ਮਾਰਨਿੰਗ ਐਵਰੀਵਨ, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਗੇ। ਗਾਇਜ਼, ਅੱਜ ਹੈ ਸੰਡੇ ਤੇ ਬੱਚਿਆਂ ਨੂੰ ਹੈਗੀ ਛੁੱਟੀ। ਹੁਣ ਮੈਂ ਸ਼ਾਵਰ ਲੈ ਲਿਆ, ਹੁਣ ਮੈਂ ਜਗਾਉਣ ਲੱਗੀ ਹਾਂ ਜੋਤ ਮਹਾਮਾਈ ਦੀ ਤੇ ਕਾਨਾ ਜੀ ਨੂੰ ਵੀ ਉਠਾਉਣ ਲੱਗੇ ਹਾਂ। ਅੱਜ ਦੇ ਦਰਸ਼ਨ ਤੁਹਾਨੂੰ ਦਿਖਾਉਂਦੇ ਆ, ਚੈੱਕ ਚੈੱਕ ਕਰਾਉਂਦੇ ਆ ਕਿੰਨੇ ਸੋਹਣੇ ਮਹਾਮਾਈ ਨੇ ਦਰਸ਼ਨ ਦਿੱਤੇ ਆ। ਚਲੋ ਆ ਜਾਓ ਮੇਰੇ। ਅੱਜ ਇਹ ਭੇਟਾਂ ਨਹੀਂ ਲਾਈਆਂ, ਬਸ ਹੁਣ ਲਗਾਉਣ ਹੀ ਲੱਗੇ ਆ। ਚਲੋ ਜੀ, ਚੈੱਕ ਕਰੋ ਜੀ ਦਰਸ਼ਨ ਮਹਾਮਾਈ ਦੇ। ਜੈ ਮਾਤਾ ਦੀ, ਜੈ ਮਾਤਾ ਦੀ। ਇਹ ਹੁਣ ਢੱਕ ਨਹੀਂ ਨਾ ਹੋ ਰਹੀ ਤੇ ਇੱਦਾਂ ਹੀ ਛੱਡਣੇ ਪੈਣੇ ਆ। ਚਲੋ ਗਾਇਜ਼, ਮੈਂ ਪਲੇਟ ਧੋ ਲਵਾਂ, ਵਾਸ਼ ਕਰ। ਪਲੇਟ ਵਾਸ਼ ਹੋ ਗਈ। ਚਲੋ ਆਯੂਸ਼ ਇਸ ਸਟਾਈਲ ਨਾਲ ਉਠਾਉਂਦਾ ਕਾਨਾ ਜੀ ਨੂੰ, ਉਠਾਓ। ਚਲੋ ਆਯੂਸ਼ ਇਸ ਸਟਾਈਲ ਨਾਲ, ਆਯੂਸ਼ ਇਸ ਸਟਾਈਲ ਨਾਲ ਉਠਾਉਂਦਾ ਕਾਨਾ ਜੀ ਨੂੰ, ਦੇਖੋ। ਚਲੋ ਉਠਾਓ।
Good morning Kanha ji, good morning Radha ji.
ਹਾਂ, ਕਹਿ ਉੱਠ ਜਾਓ ਕਾਨਾ ਜੀ, ਰਾਧੇ ਰਾਧੇ, ਕਹਿ ਰਾਧੇ ਰਾਧੇ।
ਉਠ ਜਾਓ ਕਾਨ੍ਹਾ ਜੀ।
ਕਾਨਾ ਜੀ ਤੇ ਹੁਣ ਰਾਧਾ ਰਾਣੀ ਜੀ ਆਪਾਂ ਲੱਗੇ ਆ ਇਸ਼ਨਾਨ ਕਰਵਾਉਣ। ਚਲੋ ਜੀ, ਰੈਡੀ ਕਰਨਾ, ਇਸ਼ਨਾਨ ਕਰ ਲਿਆ ਜੀ। ਜਗ ਗਈ ਜੋਤ ਮਹਾਮਾਈ ਦੀ। ਕਾਨਾ ਜੀ ਵੀ ਰੈਡੀ, ਰਾਧਾ ਰਾਣੀ ਜੀ ਵੀ ਰੈਡੀ। ਅੱਜ ਵੱਜ ਚੁੱਕੇ ਨੇ ਤਿੰਨ, ਕਿਉਂਕਿ ਬ੍ਰੇਕਫਾਸਟ ਲੇਟ ਹੋਇਆ ਸੀ ਅੱਜ ਤੇ ਤਿੰਨ ਵੱਜ ਗਏ ਨੇ। ਤੇ ਹੁਣ ਆਪਾਂ ਬਣਾਉਣ ਜਾ ਰਹੇ ਹਾਂ ਭਿੰਡੀਆਂ। ਵਾਸ਼ ਕਰ ਲਈਆਂ, ਕਲੀਨ ਕਰ ਲਈਆਂ ਨੇ, ਬਸ ਹੁਣ ਕਟਿੰਗ ਹੋ ਰਹੀ ਹੈ। ਤੇ ਬੱਚੇ ਅੱਜ ਹੋ ਜਾਣਗੇ ਖੁਸ਼, ਕਿਉਂਕਿ ਆਲੂ ਖਾ ਖਾ ਕੇ ਹੋ ਗਏ ਸੀ ਉਹ ਬੋਰ। ਨਵਰਾਤਰਿਆਂ 'ਚ ਆਲੂ ਹੀ ਖਾਈਦੇ ਆ ਜ਼ਿਆਦਾ, ਚੁਆਇਸ ਘੱਟ ਹੁੰਦੀ ਹੈ ਨਵਰਾਤਰਿਆਂ 'ਚ। ਤੇ ਅੱਜ ਤਾਂ ਬੱਚੇ ਬਹੁਤ ਖੁਸ਼ ਹੋਣਗੇ। ਸੋ ਮਿਲਦੇ ਆ ਗਾਇਜ਼ ਜਦੋਂ ਭਿੰਡੀਆਂ ਆਪਾਂ ਬਣਾਉਂਦੇ ਆ। ਅੱਜ ਹੁਣ ਅਸੀਂ ਬਣਾਉਣ ਜਾ ਰਹੇ ਹਾਂ ਰੈਸਟੋਰੈਂਟ ਸਟਾਈਲ ਭਿੰਡੀ, ਤੇ ਬਣੇ ਰਹੀਓ ਸਾਡੇ ਨਾਲ। ਕੜਾਈ ਆਪਾਂ ਰੱਖ ਦਿੱਤੀ ਹੈ, ਇਹਦੇ ਵਿੱਚ ਪਹਿਲਾਂ ਅਸੀਂ ਭਿੰਡੀ ਨੂੰ ਫਰਾਈ ਕਰਨਾ ਗਾਇਜ਼। ਭਿੰਡੀ ਨੂੰ ਫਰਾਈ ਕਰਨਾ, ਉਸ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਪਾਉਣਾ ਹੈ ਲਾਲ ਮਿਰਚ। ਐਦਾਂ ਲੰਬੀ ਲੰਬੀ ਇਹਨੂੰ ਕੱਟ ਨਹੀਂ ਕਰਨਾ। ਲਾਲ ਮਿਰਚ ਪਾ ਲਿਆ, ਛੋਟਾ ਚਮਚ ਹਲਦੀ ਦਾ ਅੱਧਾ ਕੁ ਪਾ ਲਾਂਗੇ। ਤੇ ਤੇ ਹਲਦੀ ਪਾ ਲਈ ਹੈ। ਹੁਣ ਆਪਾਂ ਪਾਵਾਂਗੇ ਨਮਕ। ਨਮਕ ਆ ਰੱਖਿਆ ਹੀ ਹੈ ਮੈਂ ਕੋਲ, ਥੋੜਾ ਜਿਹਾ ਆਪਾਂ ਪਾ ਲਾਂਗੇ ਨਮਕ, ਤਾਂ ਜੋ ਕਿ ਆਪਾਂ ਨੂੰ ਫਿੱਕੀ ਫਿੱਕੀ ਨਾ ਲੱਗੇ। ਹੁਣ ਇਹਦੇ 'ਚ ਜਾਊਗਾ ਨਿੰਬੂ ਦਾ ਰਸ। ਸਾਡੇ ਕੋਲ ਨਿੰਬੂ ਨਹੀਂ ਹੈ ਤੇ ਆਪਾਂ ਹੁਣ ਇਹਦੇ 'ਚ ਵੈਨੀਗਰ ਪਿਆ ਸੀਗਾ ਮੇਰੇ ਕੋਲ, ਲੱਭ ਨਹੀਂ ਰਿਹਾ ਲੱਗਦਾ।
ਤੇ ਪਾਵਾਂਗੇ ਆਪਾਂ ਵੈਨੀਗਰ। ਹੁਣ ਇਹ ਵੀ ਨਿੰਬੂ ਹੀ ਦਾ ਕਮਾਲ ਕਰਦਾ ਵੈਨੀਗਰ। ਤੇ ਇਹਦੇ ਵਿੱਚ ਹੁਣ ਆਪਾਂ ਪਾ ਲੈਣਾ ਬੇਸਨ, ਦੋ ਦੋ ਚਮਚ ਆਪਾਂ ਪਾ ਲੈਣਾ ਬੇਸਨ। ਹਾਂ, ਚਲੋ ਆ ਦੇਖੋ, ਹੁਣ ਇਹਨੂੰ ਆਪਾਂ ਟੌਸ ਕਰ ਲਿਆ। ਟੌਸ ਕਰਨਾ ਵਾ, ਹੱਥ ਨਾਲ ਨਹੀਂ ਕਰਨਾ। ਐਦਾਂ ਫਲਿੱਪ ਕਰ ਲੈਣਾ ਵਾ, ਫਲਿੱਪ ਕਰੀ ਜਾਣਾ, ਕਰੀ ਜਾਣਾ ਤੇ ਮਿਕਸ ਹੋਈ ਜਾਣਾ। ਮੈਂ ਤਾਂ ਥੋੜਾ ਜਿਹਾ ਪਾਣੀ ਵੀ ਲੈ ਕੇ ਨਾ ਕਰ ਲਿਆ ਸੀਗਾ। ਹੁਣ ਆਪਾਂ ਰੱਖ ਦਾਂਗੇ ਕੜਾਈ, ਤੇਲ 'ਚ ਬਣਾਉਣੀ ਹੈ ਜੀ। ਚਲੋ ਹੁਣ ਇਹਦੇ 'ਚ ਪਾਵਾਂਗੇ ਆਪਾਂ ਆਇਲ।
ਸਾਡਾ ਤੇਲ ਥੋੜ੍ਹਾ ਜਿਹਾ।
ਗਰਮ ਹੋ ਰਿਹਾ ਤੇ ਆਪਾਂ ਇੱਧਰ ਅਦਰਕ, ਹਰੀਆਂ ਮਿਰਚਾਂ ਤੇ ਟਮਾਟਰ ਚੌਪ ਕਰ ਲੈਂਦੇ ਆ। ਤੇਲ ਸਾਡਾ ਗਰਮ ਹੋ ਚੁੱਕਾ, ਹੁਣ ਆਪਾਂ ਇਹਦੇ 'ਚ ਪਾਵਾਂਗੇ ਭਿੰਡੀ ਫਰਾਈ ਕਰਨ ਲਈ। ਹੱਥ ਨਾਲ ਨਹੀਂ ਚੱਕਣੀ ਇਹ ਸਿੱਧੀ, ਮੈਂ ਤਾਂ ਇਹਦੇ ਨਾਲ ਚੱਕ ਰਹੀ ਹਾਂ, ਜਾਂ ਸਿੱਧਾ ਹੀ ਪਾ ਦਿੰਦੇ ਆਪਾਂ। ਚਲੋ ਇੱਕ ਰਹਿ ਗਈ, ਇਹਨੂੰ ਆਪਾਂ ਕਰ ਲੈਣਾ ਫਰਾਈ। ਇਹ ਫਰਾਈ ਹੋ ਰਹੀਆਂ ਨੇ ਤੇ ਜਦ ਤੱਕ ਮਸਾਲਾ ਮੈਂ ਕਰ ਰਹੀ ਹਾਂ। ਸਾਡੀ ਭਿੰਡੀ ਹੋ ਗਈ ਹੈ ਫਰਾਈ, ਦੇਖੋ। ਹੁਣ ਇਹਨੂੰ ਆਪਾਂ ਲਵਾਂਗੇ ਕੱਢ। ਚਲ ਜ਼ਿਆਦਾ ਨਹੀਂ ਫਰਾਈ ਕਰਨੀ, ਰੈਸਟੋਰੈਂਟ ਸਟਾਈਲ ਬਣੇਗੀ ਬਿਲਕੁਲ, ਦੇਖੀ ਜਾਈਏ ਤੁਸੀਂ। ਹੁਣ ਇਸੇ ਦੇ ਵਿੱਚ ਹੀ ਆਪਾਂ ਬਾਕੀ ਦੇ ਮਸਾਲੇ ਕਰ ਲੈਣੇ ਆ। ਅੱਛਾ ਕਰ ਲਈਏ। ਹੁਣ ਇਹਦੇ ਵਿੱਚ ਥੋੜਾ ਜਿਹਾ ਪਾ ਦਾਂਗੇ ਤੇਲ, ਇਹ ਥੋੜਾ ਜਿਹਾ ਹੁਣ ਪਾਇਆ ਬਸ। ਫਟਾਫਟ ਮੈਂ ਹਰੀਆਂ ਮਿਰਚ, ਗ੍ਰੀਨ ਚਿੱਲੀ ਕੱਟ ਕਰ ਲਾਂ। ਇਹਦੇ ਵਿੱਚ ਅਦਰਕ, ਹੀਂਗ, ਜੀਰਾ ਮੈਂ ਪਾ ਦਿੱਤਾ। ਆ ਗਿਆ ਟਮਾਟਰ ਖੂਬ ਸਾਰਾ, ਨਮਕ, ਤਾਂ ਜੋ ਕਿ ਥੋੜਾ ਮਸਾਲਾ ਹੋ ਜਾਵੇ।
ਜੀ ਗਾਇਜ਼, ਇਹਦੇ ਵਿੱਚ ਮੈਂ ਹੁਣ ਦਹੀਂ ਦਹੀਂ ਲੈ ਲੈਣੀ ਹੈ। ਦਹੀਂ ਦੇ ਵਿੱਚ ਕਸ਼ਮੀਰੀ ਲਾਲ ਮਿਰਚ, ਨਾਮ ਕਾਲਾ ਨਮਕ ਤੇ ਕੀ ਕਹਿੰਦੇ ਨੇ ਹਲਦੀ ਤੇ ਥੋੜ੍ਹਾ ਗਰਮ ਮਸਾਲਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਫੈਂਟ ਕੇ ਇਹਦੇ 'ਚ ਪਾ ਦੇਣਾ। ਸੌਰੀ ਗਾਇਜ਼, ਮੈਂ ਬਣਾਉਣਾ ਭੁੱਲ ਗਈ ਉਹ ਵਾਲਾ ਵਲੌਗ ਕਾਹਲੀ ਕਾਹਲੀ। ਤੇ ਹੁਣ ਇਹਨੂੰ ਘੱਟ ਸੇਕੇ ਤੇ ਭੁੰਨਣਾ ਵਾ ਆਪਾਂ, ਤੇ ਉਬਾਲਾ ਆਉਣ ਤੱਕ ਇਹਨੂੰ ਪਕਾਉਣਾ ਵਾ। ਫਿਰ ਇਹ ਬਸ ਇਹਦੇ ਵਿੱਚ ਕੁਛ ਨਹੀਂ, ਆਪਾਂ ਇਹਨੂੰ ਐਡ ਕਰ ਦੇਣੀ ਹੈ ਭਿੰਡੀ। ਇਹਨੂੰ ਚੰਗੀ ਤਰ੍ਹਾਂ ਪਕਾਉਣਾ ਆਪਾਂ ਜਦ ਤੱਕ ਇਹ 'ਚ ਉਬਾਲਾ ਨਹੀਂ ਆਇਆ। ਐਡ ਕਰਤੀ ਹੈ, ਹੁਣ ਇਹਨੂੰ ਘੱਟ ਸੇਕੇ ਤੇ ਪਕਾਉਣਾ ਆਪਾਂ। ਤੁਹਾਨੂੰ ਦਿਖਾਉਂਦੇ ਆ ਸਬਜ਼ੀ ਕਿੱਦਾਂ ਦੀ ਬਣੀ ਹੈ। ਦੇਖੋ ਗਾਇਸ, ਕਿੰਨੀ ਘੈਂਟ ਬਣੀ ਸਬਜ਼ੀ ਆ। ਦੇਖੋ, ਚੈੱਕ ਕਰੋ, ਰੈਸਟੋਰੈਂਟ ਸਟਾਈਲ ਭਿੰਡੀ। ਵਾਓ! ਹੁਣ ਇਹ ਤਾਂ ਗੌਰਵ ਜੀ ਹੀ ਦੱਸਣਗੇ ਕਿੱਦਾਂ ਦਾ ਟੇਸਟ ਹੈ। ਮੈਂ ਫਸਟ ਟਾਈਮ ਟਰਾਈ ਕੀਤੀ ਹੈ ਤੇ ਲੱਗ ਤਾਂ ਟੇਸਟੀ ਰਹੀ ਹੈ ਸ਼ਕਲ ਤੋਂ। ਬੱਚਿਆਂ ਦੀ ਰੋਟੀ ਪੈਕ ਹੋ ਕੇ ਜਾ ਰਹੀ ਹੈ, ਟਿਫਨ ਪੈਕ ਹੋ ਗਏ ਜੀ। ਗਾਇਜ਼, ਹੁਣ ਆ ਗਏ ਨੇ ਗੌਰਵ ਜੀ ਰੋਟੀ ਖਾਣ, ਤੇ ਆਪਾਂ ਜਿਹੜੀ ਭਿੰਡੀ ਬਣਾਈ ਹੈ ਨਾ, ਉਹਦਾ ਰਿਵਿਊ ਲੈਣਾ ਗੌਰਵ ਜੀ ਦੇ ਥਰੂ। ਹੁਣ ਬੱਚੇ ਤਾਂ ਹੈਗੇ ਨੇ ਟਿਊਸ਼ਨ ਸੈਂਟਰ, ਉੱਥੋਂ ਆਪਾਂ ਹੁਣ ਪਤਾ ਨਹੀਂ ਹੋ ਤਾਂ ਹੁਣ ਆ ਕੇ ਹੀ ਦੱਸਣਗੇ ਕਿੱਦਾਂ ਦੀ ਬਣੀ ਸੀ ਭਿੰਡੀ। ਆਯੂਸ਼ ਨੇ ਤਾਂ ਖਾ ਲਈ ਹੋਣੀ, ਗੱਲ ਤਾਂ ਹੈ ਸਾਰੀ ਅਨਮੋਲ ਦੀ। ਅਨਮੋਲ ਥੋੜ੍ਹਾ ਜਿਹਾ ਹੈਗਾ ਚੂਜ਼ੀ, ਉਹਨੂੰ ਜਲਦੀ ਪਸੰਦ ਨਹੀਂ ਆਉਂਦੀ ਸਬਜ਼ੀ। ਉਹ ਦੱਸੇਗਾ, ਵੈਸੇ ਉਹਦੀ ਭਿੰਡੀ ਫੇਵਰੇਟ ਆ, ਪਰ ਆ ਕੇ ਹੀ ਦੱਸੇਗਾ ਕਿਸ ਤਰ੍ਹਾਂ ਦੀ ਬਣੀ। ਦੇਖੋ ਕਿੰਨੀ ਸੋਹਣੀ ਬਣੀ ਹੈ, ਬਿਨਾਂ ਪਿਆਜ਼ ਤੋਂ, ਬਿਨਾਂ ਪਿਆਜ਼ ਤੇ ਲਸਣ ਤੋਂ। ਹਾਂਜੀ ਗੌਰਵ ਜੀ, ਇਹਨੂੰ ਬੰਦ ਕਰੋ। ਐਲੋ, ਤੁਸੀਂ ਮੈਨੂੰ ਹੁਣ ਇਹ ਖਾ ਕੇ ਦੱਸਣਾ ਇਹ ਭਿੰਡੀ ਨਵੀਂ ਰੈਸਟੋਰੈਂਟ ਸਟਾਈਲ ਕਿੱਦਾਂ ਬਣੀ ਹੈ। ਹਾਂਜੀ,
ਮੈਂ ਕਿਹਾ ਜੀ ਦੋ ਮਿੰਟ ਰੁਕ ਜਾਓ, ਹੁਣੇ ਦੱਸ ਦੋ।
ਥੋੜੀ ਉੱਚੀ ਬੋਲੋ, ਵਲੋਗ 'ਚ ਫਿਰ ਤੁਹਾਡੀ ਆਵਾਜ਼।
ਬਸ ਦੋ ਮਿੰਟ ਰੁਕ ਜਾ। ਜੇ ਵਧੀਆ
ਕਹਿੰਦੇ ਜੇ ਸਵਾਦ ਨਾ ਨਾ ਬਣੀ ਫਿਰ ਨਹੀਂ ਤੈਨੂੰ ਛੱਡਣਾ ਮੈਂ। ਆ ਬੋਲੋ, ਕੁਛ ਤਾਂ ਬੋਲੋ। ਹੈਂ
ਬਹੁਤ ਘੈਂਟ ਬਣੀ ਆ ਜੀ, ਬਹੁਤ ਘੈਂਟ।
ਹੈਂ ਇਹ ਵਲੋਗ 'ਚ ਨਾ ਸਿੱਧਾ ਸਹੀ ਦੱਸੋ।
ਮੈਂ ਮੈਂ ਕਹਿ ਰਿਹਾ ਵਧੀਆ ਬਣੀ ਆ, ਤੂੰ ਖਾਧੀ ਨਹੀਂ?
ਨਹੀਂ, ਮੈਂ ਹਜੇ ਟੇ ਖਾਧੀ ਨਹੀਂ।
ਖਾ ਕੇ ਦੇਖ, ਬਹੁਤ ਟੇਸਟੀ ਆ।
ਹੈਂ?
ਮਸਾਲਾ ਬਹੁਤ ਟੇਸਟੀ ਬਣਿਆ।
ਹਾਂ, thank you. ਮੈਂ ਕਿਹਾ ਦੇਖਦੀ ਹਾਂ, ਇਹੀ ਸਟਾਈਲ ਬਣਾਇਆ ਕਰਾਂ ਫਿਰ।
ਹਾਂ, ਇਹ ਸਟਾਈਲ ਬਣਾਓ, ਵਧੀਆ ਬਣਿਆ ਸਟਾਈਲ।
ਦਹੀਂ ਪਾ ਕੇ ਬਣਾਇਆ, ਵੇਸਣ ਦਹੀਂ। ਨਾਲੇ ਸੁੱਕੀ ਸੁੱਕੀ ਨਹੀਂ ਬਣਦੀ ਹਨਾ।
ਹਨਾ? ਨਮਕ ਹੂੰ ਨਮਕ ਤੁਹਾਡੇ ਮਤਲਬ ਦਾ।
ਬਹੁਤ ਵਾਕਈ ਬਹੁਤ ਟੇਸਟੀ ਬਣੀ। ਹੂੰ।
ਤੁਹਾਨੂੰ ਕੀ ਲੱਗਦਾ, ਅਨਮੋਲ ਨੂੰ ਪਸੰਦ ਆਈ ਹੋਊਗੀ?
ਇੱਕ ਸੌ ਇੱਕ ਪਰਸੈਂਟ।
ਅੱਛਾ, ਸ਼ੁਕਰ ਹੈ ਮੈਂ ਪਾਸ ਹੋ ਗਈ, ਪਾਸ ਹੋ ਗਈ। ਗਾਇਸ, ਹੁਣ ਇਸੇ ਨਾਲ ਹੀ ਵਲੌਗ ਦਾ ਕਰਦੇ ਆ ਐਂਡ।
ਇਹ ਵਲੌਗ ਦਾ ਕਰਦੇ ਐਂਡ video like, share, subscribe ਜ਼ਰੂਰ ਕਰਨਾ।
ਵੀਡੀਓ ਨੂੰ like, share, subscribe ਜ਼ਰੂਰ ਕਰਨਾ।
ਕੱਲ ਮਿਲਦੇ ਨਵੇਂ ਵਲੌਗ ਨਾਲ।
ਕੱਲ ਮਿਲਦੇ ਆ ਇੱਕ ਨਵੇਂ।
Bye bye guys, take care.